ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਿਹੜੇ ਠੀਕ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸਵਾ ਕੁ ਅੱਠ ਹੋ ਗਏ ਤੇ ਮੈਂ ਬਣਾ ਰਹੀ ਹਾਂ ਰੋਟੀ। ਹੋਰ ਕੰਮ ਆਪਾਂ ਕਰ ਲਿਆ ਜੀ ਸਾਰਾ, ਪੋਚੇ ਲਾਤੇ, ਕੱਪੜੇ ਕੁੱਪੜੇ ਧੋਤੇ, ਪਸ਼ੂ ਪਸ਼ੂ ਬੰਨੇ ਬਾਹਰ ਮੈਂ ਤੇ ਬੋਕਰ ਮਾਰਦੀ ਉਹਨਾਂ ਥੱਲੇ। ਬਸ ਰੋਟੀ ਰਹਿ ਗਈ ਤੇ ਰੋਟੀ ਖਾ ਕੇ ਭਾਂਡੇ ਚੱਕਣੇ ਆ ਰੋਟੀ ਵਾਲੇ, ਬਸ ਫੇਰ ਕੰਮ ਹੋ ਗਿਆ ਜੀ ਆਪਣਾ ਸਾਰਾ। ਤੇ ਮੰਮੀ ਹੈ ਨਹੀਂ, ਤੁਹਾਨੂੰ ਦੱਸਿਆ ਸੀ ਕੱਲ੍ਹ ਵਾਲੀ ਵੀਡੀਓ 'ਚ। ਰੋਟੀ ਖਾ ਲਓ ਜੀ ਸਾਰੇ। ਤੂੰ ਨਹੀਂ ਖਾਣੀ ਭਾਈ?
ਖਾਊਂਗਾ।
ਅੱਜ ਤਾਂ ਜੀ ਜਸ਼ਨ ਅੱਠ ਵਜੇ ਉੱਠਿਆ ਆਪਣਾ, ਬਾਹਰੋਂ ਉਠਾ ਕੇ ਉਠਾਇਆ ਵੀ ਉੱਠ ਖੜ, ਤਾਂ ਅੰਦਰ ਜਾ ਕੇ ਪੈ ਗਿਆ।
ਅੱਜ ਫਿਰ ਮੈਂ ਨਹਾ ਵੀ ਆਇਆ।
ਤੇ ਨਹਾ ਲਿਆ ਜੀ ਇਹ ਸੁਬਾਹ ਸੁਬਾਹ ਉੱਠਣ ਸਾਰ ਹੀ ਨਹਾ ਲਿਆ। ਖੇਤ ਵਗ ਗਿਆ, ਉੱਥੇ ਨਹਾਇਆ ਆ। ਜਸ਼ਨ ਦੇ ਡੈਡੀ ਵਰਗੇ ਕੱਖ ਕੱਢੀ ਜਾਂਦੇ ਆ ਤੇ ਨਹਾਇਆ ਆ ਉਹਨਾਂ ਕੋਲ ਜਾ ਕੇ।
ਨਾਲੇ ਹਰੇ ਨੂੰ ਪਾਣੀ ਲਾਈ ਜਾਂਦਾ।
ਹਰੇ ਨੂੰ। ਹਵਾ ਬਹੁਤ ਚੱਲੀ ਜਾਂਦੀ ਹੈ ਜੀ, ਅੱਗ ਨਾ ਬਾਹਰ ਨੂੰ ਆਉਂਦੀ ਹੈ। ਤੜਕੇ ਤੜਕੇ ਤਾਂ ਕਿਹਨਾਂ ਛੱਡਦਾ ਹਵਾ, ਫਿਰ ਦਿਨੇ ਫੇਰ ਉਹ ਕਰ ਲੈਂਦਾ ਗਰਮੀ। ਕਈ ਥਾਵਾਂ ਤੇ ਮੀਂਹ ਪਾਇਆ ਤੇ ਉਸ ਕਰਕੇ ਨਾ ਹਵਾ ਠੰਡੀ ਆ।
ਆਪਣੇ ਨਹੀਂ ਆਉਂਦਾ ਭਲਾ ਨੀ ਕੁਛ ਵੀ ਹੋਵੇ।
ਆਪਣੇ ਪਾਉਂਦੇ ਨਹੀਂ, ਹੋਰ ਸਾਰੇ ਪਾ ਗਿਆ, ਕਿਤੇ ਨਾ ਕਿਤੇ ਪਾਇਆ, ਪਰ ਆਪਣੇ ਨਹੀਂ ਪਾਇਆ। ਆ ਜੂਗਾ ਆਪਣੇ।
ਪਰ ਆਪਣੇ ਐ ਗੜੇ ਕਦੇ ਨਹੀਂ ਪੈਂਦੇ। ਹੁੰਦਾ।
ਤੂੰ ਗੜਿਆਂ ਨੂੰ ਉਹਨਾਂ ਮੀਂਹ ਆ ਜੇ ਤਾਂ ਨਹੀਂ
ਮੈਂ ਕਹਿਣਾ ਊਂ ਗੜੇ ਨਹੀਂ ਪਏ ਕਦੇ ਆਪਣੇ।
ਹਮ।
ਲਓ ਜੀ, ਰੋਟੀ ਪਾਣੀ ਖਾ ਲਿਆ ਤੇ ਪ੍ਰਸ਼ਾਦੇ ਛਕ ਕੇ ਭਾਂਡੇ ਢੀਂਡੇ ਚੱਕਤੇ ਜੀ ਮੈਂ, ਤੇ ਮੈਂ ਧਰ ਲਈ ਹੈ ਜੀ ਚਾਹ। ਚਾਹ ਹੁਣ ਆਪਦੀ ਮਰਜ਼ੀ ਨਾਲ ਪੀ ਲੈਣਗੇ, ਕੋਈ ਦਸ ਮਿੰਟਾਂ ਨੂੰ ਪੀ ਲੂਗਾ, ਕੋਈ ਪੰਦਰਾਂ ਨੂੰ ਪੀ ਲੂਗਾ, ਤੇ ਆਪਾਂ ਨਹਾ ਕੇ ਪੀਵਾਂਗੇ ਜੀ। ਜਸ਼ਨ ਦੇ ਡੈਡੀ ਤਾਂ ਹੁਣੀ ਪੀ ਲੈਣਗੇ, ਡੈਡੀ ਠਹਿਰ ਕੇ ਪੀਣਗੇ ਹਜੇ। ਤੇ ਜਸ਼ਨ ਦੇ ਡੈਡੀ ਭਰੀ ਜਾਂਦੇ ਆ ਕੂਲਰ, ਇੱਕ ਤਾਂ ਭਰਤਾ ਜੀ ਆ। ਗਰਮੀ ਬਾਹਲੀ ਆ, ਧੁੱਪ ਆਈ ਆ ਤੇ ਹਜੇ ਦਸ ਵਜੇ ਨਹੀਂ, ਦਸ ਵੱਜਣ ਚ ਪਏ ਆ ਪੰਦਰਾਂ ਕੁ ਮਿੰਟ। ਸਾਫ਼ ਕਰਨ ਵਾਲਾ ਹੈ ਨਾ।
ਕੱਲ।
ਲਓ ਜੀ, ਜਸ਼ਨ ਦੇ ਡੈਡੀ ਭਰੀ ਜਾਂਦਾ ਕੂਲਰ। ਹਾਏ ਗਰਮੀ, ਹਾਏ ਧੁੱਪ। ਲਓ ਜੀ, ਆਪਣੀ ਚਾਹ ਨਾ ਖਾ ਜੇ ਵਾਲਾ। ਤੇ ਕੱਪੜੇ ਆ ਧੋਤੇ ਜਿਹੜੇ ਲਗਭਗ ਸੁੱਕ ਚੁੱਕੇ ਆ ਜੀ। ਚਾਹ ਪਣੋ ਪਣਾਈ ਕਰਕੇ ਫਿਰ ਲਾ ਕੇ ਇਹਨਾਂ ਨੂੰ ਫਿਰ ਨਹਾ ਕੇ ਆਉਂਗੀ। ਕੱਪੜੇ ਫਿਰ ਤੈਅ ਮਾਰ ਦੂੰਗੀ ਨਹਾ ਨੂੰ ਕੇ। ਹੂੰ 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 ਕਿੱਡੀ ਸੋਹਣੀ ਫੋਟੋ ਆਉਂਦੀ ਕਦੇ ਕਦੇ ਤਾਂ, ਬਾਹਲਾ ਸਾਫ਼ ਕੈਮਰਾ ਆਉਂਦਾ ਹੈ। ਕੈਮਰਾ ਸਾਫ਼ ਹੈ ਕਿ ਆਪ ਦਾ ਵੀ ਠੀਕ ਹੈ, ਗਲੋ ਹੈ ਫੇਸ ਤੇ। ਹੂੰ ਤੁਸੀਂ ਆਖੋਗੇ ਕਿਹਦੀਆਂ ਗੱਲਾਂ ਕਰਦੀ। ਠੀਕ ਆ ਫੁਣਸੀ ਜੀ, ਅੱਜ ਤਾਂ ਠੀਕ ਹੈ ਜੀ, ਆਰਾਮ ਆ ਗਿਆ। ਹੁਣ ਤਾਂ ਦੋ ਦਿਨ ਤਾਂ ਪੂਰਾ ਆਏ ਨਾ ਚਸ ਚਸ ਜੇ ਕਰੀ, ਦਰਦ ਜਿਹਾ ਹੋਇਆ ਕਿਉਂਕਿ ਵਿੱਚ ਰੇਸ਼ਾ ਸੀਗਾ ਇਹਦੇ, ਤੇ ਹੁਣ ਤਾਂ ਠੀਕ ਆ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਫੇਰ ਨਹਾ ਧੋ ਕੇ। ਤੇ ਮੰਮੀ ਦੇਖੋ ਜੀ ਅੱਜ ਆ ਜਾਣ ਤਾਂ ਆ ਜਾਣ, ਬਾਕੀ ਮੰਮੀ ਦਾ ਪਤਾ ਨਹੀਂ ਹੁੰਦਾ, ਮੌਕੇ ਤੇ ਆਖਦੀ ਅੱਜ ਨਹੀਂ ਆਉਂਦੀ, ਸਵੇਰੇ ਆਊਂ। ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਟਾਈਮ ਹੋ ਗਿਆ ਦੋ ਦਾ ਤੇ ਆਪਾਂ ਧਰ ਰੱਖੀ ਹੈ ਜੀ ਦੋ ਵਾਲੀ ਚਾਹ। ਤੇ ਸਾਰਾ ਦਿਨ ਅੱਜ ਤਾਂ ਜੀ ਸੌਂ ਕੇ ਟਪਾਤਾ, ਤੇ ਕੀ ਕਰੀਏ, ਮਸ਼ੀਨ ਡਾਉਣ ਨੂੰ ਜੀ ਨਹੀਂ ਕਰਦਾ ਜਮਾਂ ਵੀ, ਤੇ ਧੱਕਾ ਮੁੱਕੀ ਜੇ ਕਰਕੇ ਡਾਉਣੀ ਪਊਗੀ। ਗਰਮੀ ਬਹੁਤ ਜ਼ਿਆਦਾ ਹੈ ਜੀ, ਇੱਕ ਤਾਂ ਕੂਲਰ ਦੀ ਥੱਲੇ ਹਵਾ ਨਹੀਂ ਆਉਂਦੀ, ਇੱਕ ਐਂ ਹੁੰਦਾ ਵੀ ਛੱਤ ਵਾਲਾ ਪੱਖਾ ਜਿਹੜਾ ਉਹ ਖਰਾਬ ਹੋ ਰਿਹਾ, ਜੇ ਤਾਂ ਛੱਤ ਵਾਲਾ ਪੱਖਾ ਸਹੀ ਹੋਵੇ ਤਾਂ ਉਹ ਛੱਡ ਦੇ, ਫਿਰ ਕੂਲਰ ਦੀ ਹਵਾ ਸਾਰੇ ਕਮਰੇ 'ਚ ਆਵੇ। ਤੇ ਤਾਂ ਕਰਕੇ ਫਿਰ ਮੈਂ ਤਾਂ ਸੌਂ ਗਈ, ਸੌਂ ਗਏ ਸੀ ਜੀ ਘੰਟਾ ਬਸ। ਫਿਰ ਫੋਨ ਫਾਨ ਦੇਖਿਆ ਤੇ ਸੌਂ ਲਾਂਗੇ ਹੌਲੀ ਹੌਲੀ। ਚਲ ਹੁਣ ਕਿਹੜਾ ਕਿਤੇ ਜਾਣਾ ਪਾਉਣੇ ਆ। ਗਰਮੀ ਵਾਲੀ ਹੈ ਜੀ, ਕੀ ਕਰੀਏ, ਜਮਾ ਜੀ ਨਹੀਂ ਕਰਦਾ। ਇੱਕ ਦਿਨ ਇਹੋ ਜਿਹੇ ਹੁੰਦੇ ਆ, ਇਹ ਹੋਰ ਹੀ ਆਲਕ ਜਿਹਾ ਉਤਰ ਹੀ ਜਾਂਦਾ। ਤੇ ਲਓ ਜੀ, ਆਪਣੀ ਚਾਹ ਬਣ ਗਈ ਤੇ ਰੋਟੀ ਦੁਪਹਿਰ ਵਾਲੀ ਹੁਣ ਕੋਈ ਨਹੀਂ ਖਾਂਦਾ ਕਿਉਂਕਿ ਗਰਮੀ ਆ, ਉਹ ਕਹਿੰਦੇ ਭੁੱਖ ਨਹੀਂ ਲੱਗਦੀ। ਤੇ ਬਸ ਚਾਹ ਚੂਹ ਪੀ ਕੇ ਤੇ ਫਿਰ ਕੱਪੜੇ ਕੁੱਪੜੇ ਤੈਅ ਮਾਰਦੀ ਆ, ਜਿਹੜੇ ਲਾਏ ਸੀਗੇ ਉਹ ਮਾਰਨੇ ਆ ਤੈਅ। ਤੇ ਪੁੱਛੋ ਹੀ ਨਾ ਜੀ, ਗਰਮੀ ਨੇ ਤਾਂ ਅੱਤ ਹੀ ਮਚਾ ਰੱਖੀ ਆ, ਬੁਰਾ ਹਾਲ ਹੀ ਆ। ਇੰਨੀ ਤੇਜ਼ ਧੁੱਪ ਆ ਨਾ, ਇੰਨੀ ਤੇਜ਼ ਧੁੱਪ ਆ, ਬਾਹਲੀ ਤੇਜ਼ ਧੁੱਪ ਆ।
ਚਲੋ ਜੀ, ਮਿਲਦੇ ਆ ਤੁਹਾਨੂੰ ਆਪਾਂ ਫੇਰ ਹੁਣ। ਕੇਰਾਂ ਪੀ ਲਈਏ ਆਪਾਂ ਚਾਹ ਪਾਣੀ ਤੇ ਫੇਰ ਕੋਈ ਦੇਖਦੇ ਆ ਕੋਈ ਕੰਮ ਕਰਿਆ। ਲਓ ਜੀ, ਟਾਈਮ ਹੋ ਗਏ ਸਵਾ ਚਾਰ ਤੇ ਆਪਣੇ ਨਾ ਇੱਥੇ ਧੁੱਪ ਰਹਿੰਦੀ ਹੈ ਤੇ ਤਾਂ ਕਰਕੇ ਐਂ ਲੱਗਦਾ ਜਿਵੇਂ ਦੁਪਹਿਰਾ ਹੁੰਦਾ ਜਿਵੇਂ। ਫਿਰ ਮੈਂ ਕਿਹਾ ਥੋੜੇ ਥੋੜੇ ਨਾ ਕਵੇਲਾ ਹੋ ਜਾਊਗਾ ਤੇ ਮੈਂ ਕਿਹਾ ਚੱਲ ਭਾਂਡੇ ਮਾਂਜ ਲੈਂਦੇ, ਨੀਰਾ ਤਾਂ ਪੰਜ ਵਜੇ ਪਾਵਾਂਗੇ। ਬਸ ਹੁਣ ਤੂੜੀ ਤੰਦ ਪਾ ਦੂੰਗੀ ਤੇ ਫਿਰ ਪਸ਼ੂ ਨਵਾਵਾਂਗੇ। ਇੰਨੇ ਪਸ਼ੂ ਨਵਾਉਂਦੇ ਕਰਦੇ ਤੇ ਹੋ ਜਾਊਗਾ ਟਾਈਮ, ਪੰਜ ਵੱਜ ਜਾਣਗੇ। ਫਿਰ ਖੁਰਨੇ ਦੇਖੋ ਧੁੱਪ ਪਈ ਵੀ ਧੁੱਪਾ ਖੁਰਨੀਆਂ ਪੰਜ ਸਵਾ ਪੰਜ ਜਾ ਕੇ ਛਾਂ ਆਊਗੀ, ਇੰਨੀ ਧੁੱਪ ਆ ਜੇ। ਜਸ਼ਨ ਨਵਾ ਕੇ ਹਟਿਆ ਜੀ ਕਤੂਰਿਆਂ ਨੂੰ। ਹੂੰ ਨਹੀਂ ਤੇ ਆਈ ਸੀ ਪਹਿਲਾਂ
ਪਹਿਲਾਂ ਦੀ ਆਈ ਸੀਗੀ।
ਕਿਉਂ ਜੀ ਅੱਜ ਤੋੜੀ ਹੈ?
ਆਏ ਐਵੇਂ ਥੋੜੀ
ਆਹ ਨਹੀਂ ਤੋੜੀ।
ਇਹਨੇ ਤੋੜੀ ਹੈ, ਉਹ ਤੋੜੀ ਹੈ।
ਨਹੀਂ ਤੋੜੀ।
ਉਹ ਬਹਿ ਗਏ ਉਹ ਨਾ ਕੇ।
ਕਿੱਥੇ ਗਾਰੇ 'ਚ?
ਨਹੀਂ ਆ ਚੱਲ ਮੇਰੇ ਮਗਰ ਕੀ ਲੈਣਾ।
ਜਾ ਆ ਕਿਵੇਂ ਆਉਂਦਾ ਡੀਸੀ ਬਣਿਆ।
ਇਹ ਤਾਂ ਕਿਸੇ ਤੋਂ ਨਹੀਂ ਡਰਦਾ।
ਹੂੰ ਇੱਥੇ ਰੋਟੀ ਪਈ ਸੀਗੀ, ਡੈਡੀ ਨੇ ਛੱਡੀ ਸੀ ਅੱਧੀ ਕੁ ਰੋਟੀ, ਬਾਅਦ ਚ ਖਾਧੀ ਸੀ। ਪਤਾ ਨਹੀਂ ਕਿਹੜਾ ਰਹਿ ਗਿਆ ਚੱਕ ਕੇ, ਇਹੀ ਕਾਲਾ।
ਆਹੀ ਸੀ। ਹਮ, ਨਹੀਂ ਹਾਂ ਡੱਬ ਖੜਬਾ ਆ।
ਲਓ ਜੀ, ਅੱਜ ਬਣਾਵਾਂਗੇ ਆਪਾਂ ਟਿੰਡੀਆਂ। ਟਿੰਡੀਆਂ ਆਪਣੀਆਂ ਘਰ ਦੀਆਂ, ਉੱਥੇ ਜਿੱਥੇ ਆਪਾਂ ਆਹ ਨਰਮਾ ਬੀਜਿਆ ਉਹਦੇ ਆਪਣੇ ਘਰ ਕੋਲ ਥੋੜੀ ਜਿਹੀ ਗਾਂਹ ਤੇ ਉੱਥੇ ਬੱਲਾਂ ਲਾਈਆਂ ਸੀਗੀਆਂ। ਡੈਡੀ ਕਹਿੰਦੇ ਕੋਈ ਕੋਈ ਟਿੰਡੀ ਖੜੀ ਆ। ਡੈਡੀ ਗਏ ਆ ਜੀ ਤੋੜਨ। ਲਓ ਜੀ, ਸੰਨੀ ਰਲਾਉਣ ਲੱਗ ਗਈ ਤੇ ਜਸ਼ਨ ਦਾ ਡੈਡੀ ਫਿਰ ਹਰਾ ਕੁਤਰ ਦੇਣਗੇ, ਬਾਅਦ ਚ ਸੰਨੀ ਰਲਾ ਕੇ ਫਿਰ ਹਰਾ ਕੁਤਰ ਦਾਂਗੇ। ਇੰਨੇ ਮੈਂ ਪਸ਼ੂ ਤੋਂ ਨਵਾਇਆ ਆਊਂ। ਹਜੇ ਤਾਂ ਜੀ ਧੁੱਪ ਬਹੁਤ ਪਈ ਆ, ਹਜੇ ਹਜੇ ਪੰਜ ਵਜੇ ਪੰਦਰਾਂ ਮਿੰਟ ਪਏ, ਪੰਦਰਾਂ
ਹਜੇ ਤਾਂ ਛਾਂ ਹੀ ਨਹੀਂ ਆਈ ਅਜੇ ਤਾਂ।
ਹੋਰ ਹਜੇ ਆਈ ਨਹੀਂ, ਸਾਢੇ ਸਵਾ ਪੰਜ ਆਊਗੀ ਕਿਤੇ ਜਾ ਕੇ। ਆਪਣੇ ਤਾਂ ਹੀ ਚਾਹਦੇ ਵੀ ਬਾਹਰ ਖੁਰਲੀਆਂ ਬਣ ਜਾਣ ਨਾ।
ਹੁਣ ਤਾਂ ਛਾਂ ਤਾਂ ਆਈ ਜਾਂਦੀ ਹੈ ਫਿਰ।
ਆ ਤਾਂ ਜਾਂਦੀ ਲੇਟ ਆਉਂਦੀ ਕਿਤੇ ਤੇ ਹੁਣ ਆਪਾਂ ਕਿਤੇ ਟਾਈਮ ਖਾ ਲੈਣੀ ਟਾਈਮ।
ਲਓ ਜੀ, ਆਪਣੇ ਹਰਾ ਤਾਂ ਵਾਧੂ ਆ, ਬਸ ਹੁਣ ਇਹ ਟੋਕਰੇ ਪਾਉਣੇ ਹੁੰਦੇ ਆਪਾਂ, ਇਹਨਾਂ ਨੂੰ ਬਾਹਲੇ ਨਹੀਂ ਪਾਉਂਦੇ, ਹਰਾ ਪਾ ਦਿੰਦੇ ਆ, ਟੋਕਰਾ ਟੋਕਰਾ ਹੋ ਜਾਂਦਾ ਹਰੇ ਤੇ ਰੱਜ ਜਾਂਦੇ ਆ ਪਸ਼ੂ ਵਧੀਆ। ਜੇ ਜ਼ਿਆਦਾ ਤੂੜੀ ਪਾ ਦਈਏ ਫਿਰ ਖੁਰਨਾ 'ਚ ਛੱਡ ਜਾਂਦੇ ਆ, ਫਿਰ ਖਾਂਦੇ ਨਹੀਂ। ਆਪਾਂ ਸਿੱਟਿਆ ਸੀ ਗੋਹਾ। ਹੁਣ ਤਾਂ ਆਪਣੇ ਪਸ਼ੂ ਨਾ ਅੰਦਰ ਬੰਨਿਆ ਕਰੀਏ ਆਪਾਂ, ਕਿਉਂਕਿ ਬੇਰੀਆਂ ਦੀ ਛਾਂ ਨਾ ਦੱਬ ਕਲੱਬੀ ਜੀ ਹੋ ਗਈ।
ਹੂੰ। ਪੱਖਾ ਲਾਉਣਾ ਕੇਰਾਂ ਤਾਂ ਪੱਖਾ ਲਿਆਉਣੇ ਲੋਟ ਕਰਾ ਕੇ।
ਹੋਰ ਪੱਖਾ ਲਾ ਦਈਏ ਤੇ ਨਮਾ ਕੇ ਅੰਦਰ ਬੰਨ੍ਹ ਤੇ ਮੁੜ ਕੇ ਸਾਰਾ ਦਿਨ ਵਧੀਆ ਬੈਠਾ ਰਿਹਾ ਕਰਨਾ। ਹੁਣ ਲੋ ਚੱਲਦੀ ਹੈ, ਨਾਲੇ ਤਾਂ ਪਸ਼ੂ ਲਿੱਸੇ ਹੋਣਗੇ, ਨਾਲੇ ਦੁੱਧ ਸੁੱਕਣਗੇ।
ਹੂੰ।
ਲੋੜ
ਕਿਵੇਂ ਵਿੱਚ ਪਾਇਆ ਸੰਗਲ ਸਿੰਘ ਚ।
ਆਈ
ਹੋਰ ਖੁੱਲਦੀ ਆ ਦੇਣੀ ਖਲਾਉਣ ਨੂੰ ਕਰਦੀ ਆ ਗਾਲਾ ਭੀੜਾ।
ਕੱਲ ਫਿਰ ਇਹ ਉਹ ਕਰਦੀ ਆ, ਐ ਐ ਮਾਰਦੀ ਆ, ਜਦੋਂ ਧੌਣ ਹਿਲਾਉਂਦੀ ਆ ਸੰਗਲ ਖੁੱਲ ਜਾਂਦੀ ਆ। ਕੁਤਰ ਲਾ ਤੂੰ ਹਰਾ। ਹਾਂ ਓਏ। ਲਓ ਜੀ, ਜਸ਼ਨ ਦੇ ਡੈਡੀ ਕੁਤਰਨ ਲੱਗ ਗਏ ਹਰਾ ਤੇ ਮੈਂ ਸਿੱਟਿਆ ਹੀ ਗੋਹਾ ਕੂੜਾ, ਤੇ ਆਪਾਂ ਕਰੀਏ ਪੈਪ ਸਿੱਧੀ ਤੇ ਪਸ਼ੂ ਨਮਾ ਦਈਏ। ਕੇਰਾਂ ਪਿੰਡੇ ਜੇ ਠੰਡੇ ਹੋ ਜਾਂਦੇ ਆ ਨਾ ਫਿਰ। ਲਓ ਜੀ, ਪੈਪ ਕਰ ਲਈਏ ਸਿੱਧੀ, ਆਪਾਂ ਪਸ਼ੂ ਨਵਾ ਦਈਏ, ਤੋੜ ਵੀ ਨਾ ਦੇਈਏ ਕਿਤੇ ਗਾਲਾਂ ਮਿਲ ਜਾਣ।
ਆਪਣਾ ਜਸ਼ਨਾ ਵਗ ਗਿਆ ਜੀ ਖੇਡਣ ਭੈਣ ਕੇ ਘਰੇ, ਕਹਿੰਦਾ ਮੈਂ ਪ੍ਰੀਤ ਹੋਰੀਆਂ ਨਾਲ ਖੇਡ ਕੇ ਆਉਣਾ। ਮੈਂ ਕਿਹਾ ਚੱਲ ਜਾ ਵੜਾ। ਜਵਾਕ ਵੀ ਕੀ ਕਰਨ ਜੀ, ਸਾਰਾ ਦਿਨ ਟਾਈਮ ਪਾਸ ਵੀ ਨਹੀਂ ਹੁੰਦਾ ਇਕੱਲੇ ਦਾ। ਮੈਂ ਕਿਹਾ ਚੱਲ ਖੇਡਿਆ। ਚਲੋ ਜੀ ਪਸ਼ੂ ਨਮਾ ਲਈਏ ਆਪਾਂ। ਮੈਂ ਚੀਰਨ ਲੱਗ ਗਈ, ਆਪਣੀਆਂ ਟਿੰਡੀਆਂ ਤਾਂ ਪੱਕੀਆਂ ਹੀ ਵਾਲੀਆਂ, ਮੈਂ ਤਾਂ ਆਖਿਆ ਕੱਚੀਆਂ ਹੋਣ, ਬੀ ਬਣੇ ਪਏ, ਪਤਾ ਨਹੀਂ ਪਾਣੀ ਨਹੀਂ ਲੱਗਿਆ ਹਨਾ।
ਇੱਕ ਲੱਗਿਆ ਪਾਣੀ, ਹੁਣ ਲਾਉਣਾ ਹੈ ਦੁਬਾਰੇ।
ਆਹ ਵਾਰੀ ਆ ਜੂਗੀ
ਹੂੰ।
ਹੋਰ ਲਾ ਲਾਉਣ ਵਾਲਾ ਪਾਣੀ, ਤਾਂ ਹੀ ਤਾਂ ਪੱਕ ਗਈਆਂ, ਨਿੱਕੀਆਂ ਨਿੱਕੀਆਂ ਪੱਕੀਆਂ ਪਈਆਂ। ਮੈਨੂੰ ਲੱਗਦਾ ਸਾਰੀਆਂ ਐ ਨਿਕਲਣਗੀਆਂ। ਲਓ ਜੀ ਨੀਰਾ ਚਾਰੇ ਵਾਲਾ ਕੰਮ ਨਿਬੇੜਤਾ ਆਪਾਂ।
ਇਹ ਵੀ ਪੱਕੀ ਹੈ।
ਪੱਕੀ ਆ ਸਾਰੀਆਂ ਹੀ ਐ ਨਿ ਪੋਲੀਆਂ ਜਿਹੀਆਂ ਹੋ ਰਹੀਆਂ ਸਾਰੀਆਂ, ਪਾਣੀ ਨਹੀਂ ਨਾ ਲੱਗਿਆ
ਹੂੰ।
ਤਾਂ ਹੀ ਤਾਂ ਨਿੱਕੀਆਂ ਨਿੱਕੀਆਂ ਪੱਕ ਗਈਆਂ। ਨੀਰੇ ਚਾਰੇ ਵਾਲਾ ਨਿਬੇੜਤਾ ਜੀ ਆਪਾਂ, ਤੇ ਬਸ ਦਾਲ ਸਬਜ਼ੀ ਚੀਰ ਕੇ ਫਿਰ ਕੱਢੂੰਗੀ ਧਾਰਾਂ, ਫੇਰ ਬਣਾਉਂਗੀ, ਫਿਰ ਉੱਧਰਲਾ ਨਿਬੇੜ ਕੇ ਫੇਰ ਹੀ ਕਰੂੰ ਉੱਧਰਲਾ। ਚਲੋ ਜੀ ਸਬਜ਼ੀ ਚੀਰ ਲਈ ਆਪਾਂ, ਟਾਈਮ ਲੱਗ ਜੂਗਾ ਫਿਰ ਮਾੜੇ ਮਾੜੇ ਨਾਲ, ਤੇ ਸਾਰੀਆਂ ਚੋਂ ਵੀ ਨਿਕਲਣਗੇ। ਲਓ ਜੀ ਧਾਰਾਂ ਕੱਢ ਲਏ, ਦੁੱਧ ਬਾਅਦ ਦਿੱਤਾ ਸਾਂਭ, ਤੇ ਮੈਂ ਬਣਾਉਣ ਲੱਗ ਗਈ ਸਬਜ਼ੀ। ਮੈਂ ਕਿਹਾ ਸਬਜ਼ੀ ਬਾਅਦ ਚ ਬਣਾਉਂਗੀ, ਪਹਿਲਾਂ ਉੱਧਰਲਾ ਕੰਮ ਨਿਬੇੜਿਆ ਵਾ। ਪਾਣੀ ਧਾਣੀ ਪਿਆ ਤਾ ਪਸ਼ੂਆਂ ਨੂੰ ਜੀ, ਬਸ ਉਹਨਾਂ ਨੂੰ ਜਿਹੜਾ ਦਾਣਾ ਲੇਟੀ ਧਰਨਾ ਉਹ ਰਹਿ ਗਿਆ ਧਰਨ ਵਾਲਾ। ਮੈਂ ਕਿਹਾ ਚੱਲ ਪਹਿਲਾਂ ਸਬਜ਼ੀ ਬਣਾ ਲਾ, ਫਿਰ ਦੁੱਧ ਗਰਮ ਧਰ ਕੇ ਤੇ ਫਿਰ ਧਰ ਆਉਂਗੀ। ਲਓ ਜੀ ਜੀਰਾ ਆਪਾਂ ਪਾਤਾ, ਤੇਲ ਦਿੱਤਾ ਪਾ, ਤੇ ਕੱਚੀਆਂ ਪੱਕੀਆਂ ਟਿੰਡੀਆਂ ਵਿੱਚ ਪਾ ਲਏ ਜੀ ਗੰਢੇ ਮਿਕਸ ਜੀ, ਬਸ ਬਣ ਜੂਗੀ। ਉਹ ਇੰਨੀਆਂ ਵੀ ਵੀ ਉਹ ਬੀ ਤਾਂ ਸੀਗੇ ਵਿੱਚ, ਪਰ ਜਿਹੜਾ ਉਤਲਾ ਪੱਤ ਸੀ ਇਹਨਾਂ ਦਾ ਉਹ ਪੋਲਾ ਸੀ, ਉਹ ਐਂ ਸੁੱਕਿਆ ਜਿਹਾ ਹੈ ਨਹੀਂ ਸੀ, ਕਾੜਾ ਹੈ ਨਹੀਂ ਸੀਗਾ। ਤੇ ਮੈਂ ਬਰੀਕ ਬਰੀਕ ਚੀਰ ਲਈਆਂ ਜਮਾਂ, ਤੇ ਆਪਣਾ ਡੰਗ ਲੈ ਜੂਗਾ। ਫਿਰ ਜਸ਼ਨ ਦੇ ਡੈਡੀ ਨੂੰ ਦੁੱਧ ਪਾਉਣ ਗਏ, ਉਹਨੂੰ ਕਹਿ ਦਾਂਗੇ ਵੀ ਤੜਕੇ ਸਬਜ਼ੀ ਹੋਰ ਬਣਾ ਲਾਂਗੇ ਹਨਾ। ਇਹਦੇ ਨਾਲ ਤਾਂ ਜੀ ਸਾਨੂੰ ਹੁਣ ਹੁਣੀ ਸਰੂਗਾ, ਕਿਉਂਕਿ ਆਪਣੇ ਸਾਰੇ ਸਬਜ਼ੀ ਫੁੱਲ ਖਾਂਦੇ ਆ, ਘੱਟ ਸਬਜ਼ੀ ਖਾਣ ਵਾਲਾ ਕੋਈ ਹੈ ਨਹੀਂਗਾ। ਲਓ ਜੀ ਦੇਖੀ ਇਹਨੂੰ ਕੜਾਹੀ ਨੂੰ ਸੇਕ ਨਹੀਂ ਲੱਗਦਾ, ਬਾਹਰ ਨੂੰ ਅੱਗ ਆਉਂਦੀ ਹੈ, ਹਵਾ ਚੱਲੀ ਜਾਂਦੀ ਹੈ ਨਾ ਤਾਂ ਕਰਕੇ। ਜੀਰਾ ਹੋ ਗਿਆ ਆਪਣਾ ਬਰਾਊਨ, ਤੇ ਆਪਾਂ ਪਾ ਦਈਏ ਟਿੰਡੋ ਵਿੱਚ।
ਲਓ ਜੀ, ਸਬਜ਼ੀ ਹੋ ਗਈ ਆਪਣੀ ਰੈਡੀ, ਥੋੜੀ ਜਿਹੀ ਬਣ ਗਈ ਇਹ ਤਾਂ। ਹੁਣ ਹੁਣ ਸਰੂਗਾ ਬਸ। ਹੁਣ ਮੈਂ ਜਸ਼ਨ ਦੇ ਡੈਡੀ ਲੈ ਗਏ ਦੁੱਧ, ਦੁੱਧ ਪਾਉਣ ਗਏ ਆ। ਮੈਂ ਕਿਹਾ ਤੜਕੇ ਸਬਜ਼ੀ ਦੇ ਕਾਹਦੀ ਧਰਾਂਗੇ ਫਿਰ। ਲਓ ਜੀ, ਸਬਜ਼ੀ ਤਾਂ ਹੋ ਗਈ ਰੈਡੀ ਆਪਣੀ। ਹੁਣ ਦੁੱਧ ਗਰਮ ਧਰ ਦਈਏ ਬਸ, ਫਿਰ ਆਟਾ ਗੁੰਨ ਲਾਂਗੇ। ਤੇ ਨਾਲੇ ਜੀ ਮੰਮੀ ਗਏ ਸੀਗੇ, ਤੁਹਾਨੂੰ ਦੱਸਿਆ ਸੀ ਨਾ, ਪਿੰਡ ਆਪਦੇ, ਤੇ ਉਹ ਆ ਗਏ। ਹੁਣੇ ਫੋਨ ਆਇਆ ਸੀਗਾ ਜਸ਼ਨ ਦੇ ਡੈਡੀ ਦੇ ਨਾਲ ਦੁੱਧ ਪਾ ਆਉਣਾ, ਨਾਲੇ ਮੰਮੀ ਨੂੰ ਚੜਾ ਲਿਆਉਣਾ। ਨਾਲੇ ਮੰਮੀ ਨੂੰ ਲੈਣ ਗਏ ਆ ਤੇ ਨਾਲੇ ਦੁੱਧ ਪਾਉਣ ਗਏ ਆ। ਲਓ ਜੀ, ਸਬਜ਼ੀ ਰੈਡੀ ਆ ਆਪਣੀ। ਲਓ ਜੀ, ਦੁੱਧ ਬਾਅਦ ਕਰ ਲਿਆ ਆਪਾਂ ਗਰਮ ਤੇ ਲਾਈਟ ਵਗ ਗਈ, ਕੂਲਰ ਭਰਨੇ ਸੀ। ਮੈਂ ਨਾਲੇ ਆਖਿਆ ਉਦੋਂ ਦੀ ਭਰ ਲਾ ਭਰ ਲਾ ਭਰ ਲਾ। ਲਓ ਜੀ, ਜਸ਼ਨ ਤੇ ਮੰਮੀ ਗਏ ਆ। ਜਸ਼ਨਾ ਤਾਂ ਪਿੰਡੋਂ ਆਇਆ, ਮੰਮੀ ਆਪਦੇ ਪਿੰਡੋਂ ਆਏ।
ਮੈਂ ਜੂਸ ਪੀ ਜਾਂਦਾ ਲਾਹੌਰੀ ਜੀਰਾ।
ਲਾਹੌਰੀ ਜੀਰਾ, ਮੇਰਾ ਤਾਂ ਹੋਰ ਹੀ ਕਾਲਜਾ ਜਮਚਾਤਾ ਇਹਨੇ।
ਕੁਛ ਨਹੀਂ ਹੁੰਦਾ ਇਹ।
ਚਲੋ ਜੀ, ਅੱਜ ਦੇ ਬਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਹਾਂ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਾਰੇ ਜਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤੇ ਲਾਈਕ ਜਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਜਰੂਰ ਕਰਿਆ ਕਰੋ। ਤੇ ਬਾਕੀ ਜੀ ਮਿਲਦੇ ਹਾਂ ਆਪਾਂ ਕੱਲ ਨੂੰ, ਤੇ ਹੱਸਦੇ ਰਹੋ, ਬਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਤੇ ਮਿਲਦੇ ਆਪਾਂ ਕੱਲ ਨੂੰ ਜੀ, ਬਾਏ।